ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ। ਉਹਨਾਂ ਦੀ ਕਵਿਤਾਵਾਂ ਦੇ ਵਿੱਚੋਂ ਜਿਉਂਦੇ ਨੇ ਔਰ ਸੇਧ ਆ ਉਹਨਾਂ ਦੀ ਕਵਿਤਾਵਾਂ ਵਾਸਤੇ। ਜਦੋਂ ਜਦੋਂ ਵੀ ਪੀੜ੍ਹੀ ਆਊਗੀ, ਜਿੰਨੀ ਦੇਰ ਦੁਨੀਆ ਰਹੂਗੀ, ਉਨੀ ਦੇਰ ਉਹਨਾਂ ਨੂੰ ਯਾਦ ਕੀਤਾ ਜਾਊਗਾ ਔਰ ਹਰੇਕ ਨੂੰ, ਬੱਚਿਆਂ ਨੂੰ, ਨਵੀਂ ਜਨਰੇਸ਼ਨ ਨਵਾਂ ਰਾਹ ਮਿਲਦਾ ਰਹੂਗਾ। ਫੰਕਸ਼ਨ ਤੇ ਆਹ ਹੁਣ ਲਾਸਟ ਟਾਈਮ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜੀ ਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ ਤੇ ਉੱਥੇ ਅਸੀਂ ਬੜਾ ਇੰਜੋਏ ਕੀਤਾ ਸੀ। ਉੱਥੇ ਜਸਬੀਰ ਜੱਸੀ ਸੀ, ਆਪਾਂ ਸਾਰੇ ਇਕੱਠੇ ਹੀ ਸੀਗੇ ਕਲਾਕਾਰ ਤੇ ਗਾ ਰਹੇ ਸੀਗੇ, ਸਟੇਜ ਤੇ ਵਜਾ ਰਹੇ ਸੀ ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪਵਾਇਆ ਉਹਨਾਂ ਤੋਂ ਵੀ। ਜਿਹੜਾ ਨੇ ਜਿਹੜੀਆਂ ਇਹੋ ਜਿਹੀਆਂ ਰੂਹਾਂ ਜਦੋਂ ਆਉਂਦੀਆਂ ਨੇ ਧਰਤੀ ਤੇ, ਬੜੀਆਂ ਖੁਸ਼ੀਆਂ ਹੁੰਦੀਆਂ ਨੇ, ਸਮਾਜ ਨੂੰ ਬਹੁਤ ਵੱਡੀ ਦੇਣ ਹੁੰਦੀ ਹੈ ਇਦਾਂ ਦੀ ਰੂਹਾਂ ਦੀ। ਜਿਹੜੀ ਵੀ ਆਉਣ ਵਾਲੀ ਨਵੀਂ ਪੀੜ੍ਹੀ ਹੁੰਦੀ ਹੈ, ਉਹਨਾਂ ਨੂੰ ਬਹੁਤ ਕੁਝ ਦੱਸ ਕੇ ਜਾਂਦੀਆਂ ਇਹੋ ਜਿਹੀਆਂ ਰੂਹਾਂ। ਪਰ ਜਦੋਂ ਇਹ ਰੂਹਾਂ ਚਲੇ ਜਾਂਦੀਆਂ ਨੇ, ਇੱਕ ਖਲਾ ਪੈਦਾ ਹੋ ਜਾਂਦਾ, ਇੱਕ ਐਦਾਂ ਹੋ ਜਾਂਦਾ ਜਿਵੇਂ ਸੁੰਨਾ ਹੋ ਗਿਆ ਬੰਦਾ ਵੀ ਪਤਾ ਨਹੀਂ ਕਿਆ ਚਲੇ ਗਿਆ, ਕਿਹੜੀ ਰੂਹ ਅੰਦਰੋਂ ਚਲੇਗੀ। ਤੇ ਪਰ ਉਹਨਾਂ ਦੀਆਂ ਜਿਹੜੀਆਂ ਨਜ਼ਮਾਂ ਨੇ, ਉਹਨਾਂ ਦੀ ਕਵਿਤਾਵਾਂ ਨੇ, ਉਹਨਾਂ ਦੇ ਵਿੱਚੋਂ ਹਮੇਸ਼ਾ ਜਿਉਂਦੇ ਰਹਿਣਗੇ ਔਰ ਹਰ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ, ਆਪਣੇ ਨਾਮ ਵਾਂਗੂ ਹੀ ਹਮੇਸ਼ਾ ਸੁਰਜੀਤ ਰਹਿਣਗੇ ਉਹ। ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ। ਉਹਨਾਂ ਦੀ ਕਵਿਤਾਵਾਂ ਦੇ ਵਿੱਚੋਂ ਜਿਉਂਦੇ ਨੇ ਔਰ ਸੇਧ ਆ ਉਹਨਾਂ ਦੀ ਕਵਿਤਾਵਾਂ ਵਾਸਤੇ ਵਿੱਚ ਹਰੇਕ ਜਨਰੇਸ਼ਨ ਵਾਸਤੇ। ਜਦੋਂ ਜਦੋਂ ਵੀ ਪੀੜ੍ਹੀ ਆਊਗੀ, ਜਿੰਨੀ ਦੇਰ ਦੁਨੀਆ ਰਹੂਗੀ, ਉਨੀ ਦੇਰ ਉਹਨਾਂ ਨੂੰ ਯਾਦ ਕੀਤਾ ਜਾਊਗਾ ਔਰ ਹਰੇਕ ਨੂੰ, ਬੱਚਿਆਂ ਨੂੰ, ਨਵੀਂ ਜਨਰੇਸ਼ਨ ਨਵਾਂ ਰਾਹ ਮਿਲਦਾ ਰਹੂਗਾ। ਉਹ ਹਮੇਸ਼ਾ ਸਾਡੇ ਅੰਦਰ ਹੀ ਨੇ, ਸਾਡੇ ਵਿੱਚ ਹੀ ਨੇ ਉਹ।
ਮੈਂ ਮਿਲਿਓ ਕਿਤੇ ਪਾਤਰ ਸਾਹਿਬ ਨੂੰ ਤੁਸੀਂ?
ਹਾਂਜੀ, ਬਹੁਤ ਵਾਰੀ, ਬਹੁਤ ਵਾਰੀ ਮੁਲਾਕਾਤਾਂ ਹੋਈਆਂ ਨੇ, ਬੜੇ ਸਾਲਾਂ ਤੋਂ ਲਗਾਤਾਰ ਮਿਲਣੀਆਂ ਹੁੰਦੀਆਂ ਰਹਿੰਦੀਆਂ ਸੀ, ਕਦੇ ਦੂਰਦਰਸ਼ਨ ਤੇ, ਕਦੇ ਕਿਸੇ ਫੰਕਸ਼ਨ ਤੇ। ਆਹ ਹੁਣ ਲਾਸਟ ਟਾਈਮ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜੀ ਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ ਤੇ ਉੱਥੇ ਅਸੀਂ ਬੜਾ ਇੰਜੋਏ ਕੀਤਾ ਸੀ। ਉੱਥੇ ਜਸਬੀਰ ਜੱਸੀ ਸੀ, ਆਪਾਂ ਸਾਰੇ ਇਕੱਠੇ ਹੀ ਸੀਗੇ ਕਲਾਕਾਰ ਤੇ ਗਾ ਰਹੇ ਸੀਗੇ, ਸਟੇਜ ਤੇ ਵਜਾ ਰਹੇ ਸੀ ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪਵਾਇਆ ਉਹਨਾਂ ਤੋਂ ਵੀ। ਬਹੁਤ ਇੰਜੋਏ ਕੀਤਾ ਸੀ। ਇਦਾਂ ਲੱਗਦਾ ਨਹੀਂ ਸੀ ਕਿ ਇਹ ਇੰਨੀ ਛੇਤੀ ਚਲੇ ਜਾਣਗੇ। ਬਹੁਤ ਵੱਡਾ ਘਾਟਾ, ਬੜਾ ਮਨ ਉਦਾਸ ਆ, ਬਹੁਤ ਉਦਾਸ ਆ ਮਨ।
ਯਕੀਨ ਹੁੰਦਾ ਵੀ ਪਾਤਰ ਸਾਹਿਬ ਸਾਡੇ ਵਿੱਚ ਨਹੀਂ।
ਹਾਂ, ਉਹ ਹਮੇਸ਼ਾ ਜਿਹੜਾ ਕੋਈ ਵੀ ਕਲਾਕਾਰ ਆਪਣੇ ਗੀਤਾਂ ਰਾਹੀਂ, ਜਿਹੜੇ ਸੰਗੀਤਕਾਰ ਨੇ ਸੰਗੀਤ ਰਾਹੀਂ, ਜਿਹੜੇ ਲਿਖਤ ਦੇ ਰੂਪ ਵਿੱਚ ਆਏ ਨੇ, ਸਰਸਵਤੀ ਮਾਂ ਨੇ ਜਿਨ੍ਹਾਂ ਦੀ ਕਲਮ ਦੇ ਵਿੱਚ ਆਪ ਵਿਰਾਜਮਾਨ ਹੋ ਕੇ ਅੱਛੇ ਹਰਫ ਲਿਖਾਏ ਨੇ, ਇਹ ਰੂਹਾਨੀ ਰੂਹਾਂ ਜਿਹੜੀਆਂ ਨੇ, ਇਹ ਆਪਣੇ ਸ਼ਬਦਾਂ ਦੇ ਰਾਹੀਂ ਹਮੇਸ਼ਾ ਜਿਉਂਦੇ ਰਹਿਣਗੇ, ਆਪਣੇ ਗੀਤਾਂ ਰਾਹੀਂ, ਆਪਣੀ ਕਵਿਤਾਵਾਂ ਦੇ ਰਾਹੀਂ ਹਮੇਸ਼ਾ ਹਰ ਦਿਲ ਦੇ ਅੰਦਰ। ਜਦੋਂ ਜਦੋਂ ਤੁਸੀਂ ਉਹਨਾਂ ਦੀ ਕਿਤਾਬਾਂ ਦੇ ਵਿੱਚੋਂ ਉਹਨਾਂ ਦੀ ਕਵਿਤਾਵਾਂ ਛੇੜੋਗੇ, ਪੜ੍ਹੋਗੇ, ਉਹ ਤੁਹਾਨੂੰ ਤੁਹਾਡੇ ਨਾਲ ਬੈਠੇ ਨਜ਼ਰ ਆਉਣਗੇ। ਉਹਨਾਂ ਦੀ ਸੋਚ ਸਾਡੇ ਨਾਲ ਆ ਹਮੇਸ਼ਾ। ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ। ਉਹਨਾਂ ਦੀ ਕਵਿਤਾਵਾਂ ਦੇ ਵਿੱਚੋਂ ਜਿਉਂਦੇ ਨੇ ਔਰ ਸੇਧ ਆ ਉਹਨਾਂ ਦੀ ਕਵਿਤਾਵਾਂ ਵਾਸਤੇ। ਜਦੋਂ ਜਦੋਂ ਵੀ ਪੀੜ੍ਹੀ ਆਊਗੀ, ਜਿੰਨੀ ਦੇਰ ਦੁਨੀਆ ਰਹੂਗੀ, ਉਨੀ ਦੇਰ ਉਹਨਾਂ ਨੂੰ ਯਾਦ ਕੀਤਾ ਜਾਊਗਾ ਔਰ ਹਰੇਕ ਨੂੰ, ਬੱਚਿਆਂ ਨੂੰ, ਨਵੀਂ ਜਨਰੇਸ਼ਨ ਨਵਾਂ ਰਾਹ ਮਿਲਦਾ ਰਹੂਗਾ। ਫੰਕਸ਼ਨ ਤੇ ਆਹ ਹੁਣ ਲਾਸਟ ਟਾਈਮ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜੀ ਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ ਤੇ ਉੱਥੇ ਅਸੀਂ ਬੜਾ ਇੰਜੋਏ ਕੀਤਾ ਸੀ। ਉੱਥੇ ਜਸਬੀਰ ਜੱਸੀ ਸੀ, ਆਪਾਂ ਸਾਰੇ ਇਕੱਠੇ ਹੀ ਸੀਗੇ ਕਲਾਕਾਰ ਤੇ ਗਾ ਰਹੇ ਸੀਗੇ, ਸਟੇਜ ਤੇ ਵਜਾ ਰਹੇ ਸੀ, ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪਵਾਇਆ ਉਹਨਾਂ ਤੋਂ ਵੀ। ਜਿਹੜਾ ਨੇ ਜਿਹੜੀਆਂ ਇਹੋ ਜਿਹੀਆਂ ਰੂਹਾਂ ਜਦੋਂ ਆਉਂਦੀਆਂ ਨੇ ਧਰਤੀ ਤੇ, ਬੜੀਆਂ ਖੁਸ਼ੀਆਂ ਹੁੰਦੀਆਂ ਨੇ, ਸਮਾਜ ਨੂੰ ਬਹੁਤ ਵੱਡੀ ਦੇਣ ਹੁੰਦੀ ਹੈ ਇਦਾਂ ਦੀ ਰੂਹਾਂ ਦੀ। ਜਿਹੜੀ ਵੀ ਆਉਣ ਵਾਲੀ ਨਵੀਂ ਪੀੜ੍ਹੀ ਹੁੰਦੀ ਹੈ, ਉਹਨਾਂ ਨੂੰ ਬਹੁਤ ਕੁਝ ਦੱਸ ਕੇ ਜਾਂਦੀਆਂ ਇਹੋ ਜਿਹੀਆਂ ਰੂਹਾਂ। ਪਰ ਜਦੋਂ ਇਹ ਰੂਹਾਂ ਚਲੇ ਜਾਂਦੀਆਂ ਨੇ, ਇੱਕ ਖਲਾ ਪੈਦਾ ਹੋ ਜਾਂਦਾ, ਇੱਕ ਐਦਾਂ ਹੋ ਜਾਂਦਾ ਜਿਵੇਂ ਸੁੰਨਾ ਹੋ ਗਿਆ ਬੰਦਾ, ਵੀ ਪਤਾ ਨਹੀਂ ਕਿਆ ਚਲੇ ਗਿਆ, ਕਿਹੜੀ ਰੂਹ ਅੰਦਰੋਂ ਚਲੇਗੀ। ਤੇ ਪਰ ਉਹਨਾਂ ਦੀਆਂ ਜਿਹੜੀਆਂ ਨਜ਼ਮਾਂ ਨੇ, ਉਹਨਾਂ ਦੀ ਕਵਿਤਾਵਾਂ ਨੇ, ਉਹਨਾਂ ਦੇ ਵਿੱਚੋਂ ਹਮੇਸ਼ਾ ਜਿਉਂਦੇ ਰਹਿਣਗੇ ਔਰ ਹਰ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ, ਆਪਣੇ ਨਾਮ ਵਾਂਗੂ ਹੀ ਹਮੇਸ਼ਾ ਸੁਰਜੀਤ ਰਹਿਣਗੇ ਉਹ। ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ। ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚੋਂ ਜਿਉਂਦੇ ਨੇ ਔਰ ਸੇਧ ਉਹਨਾਂ ਦੀ ਕਵਿਤਾਵਾਂ ਵਾਸਤੇ ਵਿੱਚ ਹਰੇਕ ਜਨਰੇਸ਼ਨ ਵਾਸਤੇ, ਜਦੋਂ ਜਦੋਂ ਵੀ ਪੀੜ੍ਹੀ ਆਊਗੀ, ਜਿੰਨੀ ਦੇਰ ਦੁਨੀਆ ਰਹੂਗੀ ਉਨੀ ਦੇਰ ਉਹਨਾਂ ਨੂੰ ਯਾਦ ਕੀਤਾ ਜਾਊਗਾ ਔਰ ਹਰੇਕ ਨੂੰ, ਬੱਚਿਆਂ ਨੂੰ, ਨਵੀਂ ਜਨਰੇਸ਼ਨ ਨਵਾਂ ਰਾਹ ਮਿਲਦਾ ਰਹੂਗਾ। ਉਹ ਹਮੇਸ਼ਾ ਸਾਡੇ ਅੰਦਰ ਹੀ ਨੇ, ਸਾਡੇ ਵਿੱਚ ਹੀ ਨੇ ਉਹ।
ਮੈਂ ਮਿਲੇ ਕਦੇ ਪਾਤਰ ਸਾਹਿਬ ਨੂੰ ਤੁਸੀਂ?
ਹਾਂਜੀ, ਬਹੁਤ ਵਾਰੀ, ਬਹੁਤ ਵਾਰੀ ਮੁਲਾਕਾਤਾਂ ਹੋਈਆਂ ਨੇ, ਬੜੇ ਸਾਲਾਂ ਤੋਂ ਲਗਾਤਾਰ ਮਿਲਣੀਆਂ ਹੁੰਦੀਆਂ ਰਹਿੰਦੀਆਂ ਸੀ, ਕਦੇ ਦੂਰਦਰਸ਼ਨ ਤੇ, ਕਦੇ ਕਿਸੇ ਫੰਕਸ਼ਨ ਤੇ। ਆ ਹੁਣ ਲਾਸਟ ਟਾਈਮ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜੀ ਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ ਤੇ ਉੱਥੇ ਅਸੀਂ ਬੜਾ ਇੰਜੋਏ ਕੀਤਾ ਸੀ। ਉਹ ਜਸਬੀਰ ਜੱਸੀ ਸੀ, ਆਪਾਂ ਸਾਰੇ ਇਕੱਠੇ ਹੀ ਸੀਗੇ ਕਲਾਕਾਰ, ਤੇ ਗਾ ਰਹੇ ਸੀਗੇ, ਸਟੇਜ ਤੇ ਵਜਾ ਰਹੇ ਸੀ, ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪਵਾਇਆ ਉਹਨਾਂ ਤੋਂ ਵੀ, ਬਹੁਤ ਇੰਜੋਏ ਕੀਤਾ ਸੀ। ਇਦਾਂ ਲੱਗਦਾ ਨਹੀਂ ਸੀ ਕਿ ਇਹ ਇੰਨੀ ਛੇਤੀ ਚਲੇ ਜਾਣਗੇ। ਬਹੁਤ ਵੱਡਾ ਘਾਟਾ, ਬੜਾ ਮਨ ਉਦਾਸ ਆ, ਬਹੁਤ ਉਦਾਸ ਆ ਮਨ।
ਯਕੀਨ ਹੁੰਦਾ ਹੀ ਪਾਤਰ ਸਾਹਿਬ ਸਾਡੇ ਵਿੱਚ ਨੇ।
ਹਾਂ, ਉਹ ਹਮੇਸ਼ਾ ਜਿਹੜਾ ਕੋਈ ਵੀ ਕਲਾਕਾਰ ਆਪਣੇ ਗੀਤਾਂ ਰਾਹੀਂ, ਜਿਹੜੇ ਸੰਗੀਤਕਾਰ ਨੇ ਸੰਗੀਤ ਰਾਹੀਂ, ਜਿਹੜੇ ਲਿਖਤ ਦੇ ਰੂਪ ਵਿੱਚ ਆਏ ਨੇ, ਸਰਸਵਤੀ ਮਾਂ ਨੇ ਜਿਨ੍ਹਾਂ ਦੀ ਕਲਮ ਦੇ ਵਿੱਚ ਆਪ ਵਿਰਾਜਮਾਨ ਹੋ ਕੇ ਅੱਛੇ ਹਰਫ ਲਿਖਾਏ ਨੇ, ਇਹ ਰੂਹਾਨੀ ਰੂਹਾਂ ਜਿਹੜੀਆਂ ਨੇ ਇਹ ਆਪਣੇ ਸ਼ਬਦਾਂ ਦੇ ਰਾਹੀਂ ਹਮੇਸ਼ਾ ਜਿਉਂਦੇ ਰਹਿਣਗੇ, ਆਪਣੇ ਗੀਤਾਂ ਰਾਹੀਂ, ਆਪਣੀ ਕਵਿਤਾਵਾਂ ਦੇ ਰਾਹੀਂ ਹਮੇਸ਼ਾ ਹਰ ਦਿਲ ਦੇ ਅੰਦਰ। ਜਦੋਂ ਜਦੋਂ ਤੁਸੀਂ ਉਹਨਾਂ ਦੀ ਕਿਤਾਬਾਂ ਦੇ ਵਿੱਚੋਂ ਉਹਨਾਂ ਦੀ ਕਵਿਤਾਵਾਂ ਛੇੜੋਗੇ, ਪੜ੍ਹੋਗੇ, ਉਹ ਤੁਹਾਨੂੰ ਤੁਹਾਡੇ ਨਾਲ ਬੈਠੇ ਨਜ਼ਰ ਆਉਣਗੇ। ਉਹਨਾਂ ਦੀ ਸੋਚ ਸਾਡੇ ਨਾਲ ਆ ਹਮੇਸ਼ਾ।